ਅੱਜ ਦੇ ਲੈਸਨ ਵਿੱਚ ਅਸੀਂ ਤ੍ਰਿਭੁਜਾਂ ਦੀ ਸਮਰੂਪਤਾ ਬਾਰੇ ਚਰਚਾ ਕਰਾਂਗੇ। ਨਾਲ ਦੀ ਨਾਲ ਅਸੀਂ ਥੋੜ੍ਹਾ ਜਿਹਾ ਤ੍ਰਿਭੁਜਾਂ ਦੀ ਸਰਬੰਗਸਮਤਾ ਬਾਰੇ ਵੀ ਗੱਲ ਕਰਾਂਗੇ, ਤਾਂ ਕਿ ਸਾਨੂੰ ਇਹ ਕਲੀਅਰ ਹੋ ਜਾਏ ਕਿ ਤ੍ਰਿਭੁਜਾਂ ਦੀ ਸਮਰੂਪਤਾ ਤੇ ਸਰਬੰਗਸਮਤਾ ਦੇ ਵਿੱਚ ਫਰਕ ਕੀ ਹੁੰਦਾ ਹੈ। ਪਰ ਅਸਲ ਵਿੱਚ ਅਸੀਂ ਇਸ ਲੈਸਨ ਵਿੱਚ ਤ੍ਰਿਭੁਜਾਂ ਦੀ ਸਮਰੂਪਤਾ ਬਾਰੇ ਸਿੱਖਾਂਗੇ। ਆਓ ਸਭ ਤੋਂ ਪਹਿਲਾਂ ਸਰਬੰਗਸਮਤਾ ਦਾ ਮਤਲਬ ਸਮਝਣ ਦੀ ਕੋਸ਼ਿਸ਼ ਕਰੀਏ। ਸਰਬੰਗਸਮਤਾ ਦਾ ਮਤਲਬ ਹੈ ਸਰਬ ਅੰਗ ਸਮਤਾ, ਭਾਵ ਸਾਰੇ ਭਾਗ ਸਮਾਨ। ਇਸ ਦਾ ਮਤਲਬ ਹੋਇਆ ਜੇਕਰ ਦੋ ਤ੍ਰਿਭੁਜਾਂ ਦੇ ਸਾਰੇ ਭਾਗ ਆਪਸ ਵਿੱਚ ਸਮਾਨ ਹਨ ਤਾਂ ਤ੍ਰਿਭੁਜ ਸਰਬੰਗਸਮ ਹੋਣਗੇ। ਇਹ ਗੱਲ ਸਾਨੂੰ ਸਾਰਿਆਂ ਨੂੰ ਕਲੀਅਰ ਹੀ ਹੈ ਕਿ ਤ੍ਰਿਭੁਜ ਦੇ ਕਿੰਨੇ ਭਾਗ ਹੁੰਦੇ ਹਨ। ਹਾਂ, ਬਿਲਕੁਲ ਠੀਕ ਪਛਾਣਿਆ, ਤ੍ਰਿਭੁਜ ਦੇ ਛੇ ਭਾਗ ਹੁੰਦੇ ਹਨ, ਤਿੰਨ ਕੋਣ ਅਤੇ ਤਿੰਨ ਭੁਜਾਵਾਂ। ਇਸ ਦਾ ਮਤਲਬ ਹੋਇਆ ਜੇਕਰ ਦੋ ਤ੍ਰਿਭੁਜਾਂ ਦੇ ਤਿੰਨੇ ਕੋਣ ਅਤੇ ਤਿੰਨੇ ਭੁਜਾਵਾਂ ਆਪਸ ਵਿੱਚ ਬਰਾਬਰ ਹੋਣ ਤਾਂ ਦੋਵੇਂ ਤ੍ਰਿਭੁਜ ਸਰਬੰਗਸਮ ਹੋਣਗੇ। ਆਓ ਹੁਣ ਸਭ ਤੋਂ ਪਹਿਲਾਂ ਇਸ ਪੀਲੇ ਤ੍ਰਿਭੁਜ ਤੇ ਧਿਆਨ ਦਈਏ। ਜੇਕਰ ਅਸੀਂ ਟ੍ਰੇਸਿੰਗ ਪੇਪਰ ਦੀ ਮਦਦ ਨਾਲ ਇਸ ਪੀਲੇ ਤ੍ਰਿਭੁਜ ਦੀ ਹੂਬਹੂ ਇੱਕ ਨਕਲ ਤਿਆਰ ਕਰੀਏ ਤਾਂ ਇਸ ਦੀ ਜਿਹੜੀ ਨਕਲ ਹੋਏਗੀ ਉਹ ਇਸ ਪੀਲੇ ਤ੍ਰਿਭੁਜ ਦੇ ਸਰਬੰਗਸਮ ਹੋਏਗੀ। ਅਸੀਂ ਚੈੱਕ ਵੀ ਕਰ ਸਕਦੇ ਹਾਂ। ਜੇਕਰ ਅਸੀਂ ਇਹਨਾਂ ਦੋਵੇਂ ਤ੍ਰਿਭੁਜਾਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਕੇ ਦੇਖੀਏ ਤਾਂ ਇਹ ਦੋਨੋਂ ਇੱਕ ਦੂਜੇ ਨੂੰ ਪੂਰਾ ਪੂਰਾ ਢੱਕ ਲੈਂਦੇ ਹਨ। ਤਾਂ ਇਸ ਤਰ੍ਹਾਂ ਦੇ ਤ੍ਰਿਭੁਜ ਜਿਹੜੇ ਆਕਾਰ ਅਤੇ ਸ਼ਕਲ ਦੇ ਵਿੱਚ ਬਿਲਕੁਲ ਬਰਾਬਰ ਹਨ, ਉਹ ਸਰਬੰਗਸਮ ਹੁੰਦੇ ਹਨ। ਇਸੇ ਤਰ੍ਹਾਂ ਜੇਕਰ ਅਸੀਂ ਲਾਲ ਤ੍ਰਿਭੁਜ ਦੀ ਕਾਪੀ ਤਿਆਰ ਕਰੀਏ ਤਾਂ ਇਹ ਦੋਵੇਂ ਤ੍ਰਿਭੁਜ ਆਪਸ ਵਿੱਚ ਸਰਬੰਗਸਮ ਹੋਣਗੇ। ਅਸੀਂ ਇਹਨਾਂ ਨੂੰ ਚੈੱਕ ਵੀ ਕਰ ਸਕਦੇ ਹਾਂ, ਇਹਨਾਂ ਨੂੰ ਇੱਕ ਦੂਜੇ ਦੇ ਉੱਪਰ ਅਸੀਂ ਰੱਖ ਕੇ ਦੇਖ ਸਕਦੇ ਹਾਂ। ਇਹ ਦੋਵੇਂ ਤ੍ਰਿਭੁਜ ਇੱਕ ਦੂਜੇ ਨੂੰ ਪੂਰਾ ਪੂਰਾ ਕਵਰ ਕਰ ਰਹੇ ਹਨ, ਤਾਂ ਇਹ ਤ੍ਰਿਭੁਜ ਵੀ ਆਪਸ ਦੇ ਵਿੱਚ ਸਰਬੰਗਸਮ ਹਨ। ਤੁਸੀਂ ਇਸ ਨੀਲੇ ਤ੍ਰਿਭੁਜ ਦੀ ਜੇ ਇੱਕ ਕਾਪੀ ਤਿਆਰ ਕਰੋ ਟ੍ਰੇਸਿੰਗ ਪੇਪਰ ਦੀ ਮਦਦ ਨਾਲ ਤੇ ਫਿਰ ਇਹਨਾਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਕੇ ਦੇਖੋ ਤਾਂ ਇਹ ਦੋਵੇਂ ਤ੍ਰਿਭੁਜ ਵੀ ਸਰਬੰਗਸਮ ਹਨ। ਇੱਥੇ ਜੇ ਮੈਂ ਤ੍ਰਿਭੁਜਾਂ ਨੂੰ ਰੋਟੇਟ ਕਰ ਦਿਆਂ, ਘੁਮਾ ਦਿਆਂ ਕਿਸੇ ਪਾਸੇ ਨੂੰ ਵੀ, ਤਾਂ ਵੀ ਇਹ ਸਰਬੰਗਸਮ ਹੀ ਰਹਿਣਗੇ, ਕਿਉਂਕਿ ਇਹਨਾਂ ਨੂੰ ਫਿਰ ਅਸੀਂ ਦੁਬਾਰਾ ਇਹਨਾਂ ਦੇ ਸੰਗਤ ਭਾਗਾਂ ਨੂੰ ਮਿਲਾ ਕੇ ਇਹਨਾਂ ਨੂੰ ਪੂਰਾ ਪੂਰਾ ਢੱਕ ਸਕਦੇ ਹਾਂ ਤੇ ਤੇ ਇਹ ਦੋਵੇਂ ਇੱਕ ਦੂਜੇ ਦੇ ਸਰਬੰਗਸਮ ਹੀ ਰਹਿਣਗੇ। ਆਓ ਹੁਣ ਸਮਰੂਪਤਾ ਬਾਰੇ ਸਿੱਖੀਏ। ਸਭ ਤੋਂ ਪਹਿਲਾਂ ਸਮਰੂਪਤਾ ਦਾ ਅਰਥ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਮਰੂਪਤਾ ਦਾ ਅਰਥ ਹੈ ਸਮ ਰੂਪ, ਮਤਲਬ ਹੋਇਆ ਸਮਾਨ ਸ਼ਕਲ। ਜੇ ਅਸੀਂ ਸਧਾਰਨ ਬੋਲਚਾਲ ਦੀ ਭਾਸ਼ਾ ਵਿੱਚ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਅਸੀਂ ਕਹਾਂਗੇ ਜੇਕਰ ਕਿਸੇ ਤ੍ਰਿਭੁਜ ਨੂੰ ਕੁਝ ਗੁਣਾ ਵੱਡਾ ਜਾਂ ਛੋਟਾ ਕਰ ਦਿੱਤਾ ਜਾਵੇ ਤਾਂ ਉਸ ਦੀ ਸ਼ਕਲ ਵਿੱਚ ਫਰਕ ਨਹੀਂ ਆਉਂਦਾ, ਪਰੰਤੂ ਉਸ ਦਾ ਆਕਾਰ ਬਦਲ ਜਾਂਦਾ ਹੈ। ਅਜਿਹੇ ਤ੍ਰਿਭੁਜ ਸਮਰੂਪ ਹੁੰਦੇ ਹਨ, ਭਾਵ ਉਹਨਾਂ ਦੇ ਜਿਹੜੇ ਸਾਈਜ਼ ਹਨ ਉਹ ਫਰਕ ਹੋਣਗੇ ਪਰ ਉਹਨਾਂ ਦੀ ਸ਼ਕਲ ਇੱਕੋ ਜਿਹੀ ਹੋਏਗੀ, ਤਾਂ ਇਸ ਤਰ੍ਹਾਂ ਦੇ ਤ੍ਰਿਭੁਜ ਸਮਰੂਪ ਹੁੰਦੇ ਹਨ। ਅਸੀਂ ਉਦਾਹਰਨ ਦੇ ਤੌਰ ਤੇ ਕਹਿ ਸਕਦੇ ਹਾਂ ਜਿੱਦਾਂ ਕੋਈ ਵਿਅਕਤੀ ਅਤੇ ਉਸ ਦੀ ਫੋਟੋ, ਉਹ ਦੋਵੇਂ ਇੱਕ ਦੂਜੇ ਦੇ ਸਮਰੂਪ ਹਨ ਕਿਉਂਕਿ ਉਹਨਾਂ ਦਾ ਆਕਾਰ ਫਰਕ ਹੈ ਪਰ ਉਹਨਾਂ ਦੀ ਸ਼ਕਲ ਬਿਲਕੁਲ ਇੱਕੋ ਜਿਹੀ ਹੈ। ਹੁਣ ਅਸੀਂ ਪਹਿਲੇ ਕੇਸ ਦੇ ਵਿੱਚ ਜੇ ਇਸ ਪੀਲੇ ਤ੍ਰਿਭੁਜ ਦੀ ਸ਼ਕਲ ਦੇ ਸਮਾਨ ਸ਼ਕਲ ਵਾਲਾ ਇੱਕ ਹੋਰ ਤ੍ਰਿਭੁਜ ਬਣਾਈਏ, ਜਿਸ ਤਰ੍ਹਾਂ ਕਿ ਤੁਹਾਨੂੰ ਦਿਖਾਈ ਦੇ ਰਿਹਾ। ਇਹ ਦੋਵੇਂ ਤ੍ਰਿਭੁਜ ਆਪਸ ਦੇ ਵਿੱਚ ਸਮਰੂਪ ਹਨ ਕਿਉਂਕਿ ਇਹਨਾਂ ਦੀ ਸ਼ਕਲ ਇੱਕੋ ਜਿਹੀ ਹੈ। ਇਸ ਨੂੰ ਅਸੀਂ ਚੈੱਕ ਕਰ ਸਕਦੇ ਹਾਂ। ਅਸੀਂ ਇਸ ਤ੍ਰਿਭੁਜ ਨੂੰ ਪਹਿਲੇ ਤ੍ਰਿਭੁਜ ਦੇ ਨਾਲ ਮਿਲਾ ਕੇ ਦੇਖਦੇ ਹਾਂ। ਦੇਖੋ, ਇਸ ਨੂੰ ਪੂਰਾ ਪੂਰਾ ਤੇ ਨਹੀਂ ਢੱਕ ਰਿਹਾ, ਪਰ ਇਸ ਦਾ ਜਿਹੜਾ ਕੋਣ ਹੈ, ਸੰਗਤ ਕੋਣ, ਸਿਖਰ ਵਾਲਾ ਕੋਣ, ਇਹ ਪੂਰਾ ਪੂਰਾ ਬਰਾਬਰ ਹੈ। ਜੇ ਅਸੀਂ ਖੱਬੇ ਪਾਸੇ ਵਾਲੇ ਕੋਣ ਦੀ ਗੱਲ ਕਰੀਏ ਤਾਂ ਇਹ ਵੀ ਪੂਰਾ ਪੂਰਾ ਬਰਾਬਰ ਹੈ। ਜੇ ਅਸੀਂ ਸੱਜੇ ਪਾਸੇ ਵਾਲੇ ਕੋਣ ਦੀ ਗੱਲ ਕਰੀਏ ਤਾਂ ਇਹ ਵੀ ਪੂਰਾ ਪੂਰਾ ਬਰਾਬਰ ਹੈ। ਇਸ ਤੋਂ ਸਾਨੂੰ ਇਹ ਪਤਾ ਲੱਗ ਗਿਆ ਕਿ ਦੋਵੇਂ ਤ੍ਰਿਭੁਜਾਂ ਦੀ ਸ਼ਕਲ ਤਾਂ ਇੱਕੋ ਜਿਹੀ ਹੈ, ਪਰ ਇਹਨਾਂ ਦੇ ਆਕਾਰ ਵਿੱਚ ਫਰਕ ਹੈ, ਕਿਉਂਕਿ ਇਹਨਾਂ ਦੀਆਂ ਭੁਜਾਵਾਂ ਇੱਕ ਦੂਜੇ ਨੂੰ, ਸੰਗਤ ਭੁਜਾਵਾਂ ਇੱਕ ਦੂਜੇ ਨੂੰ ਪੂਰਾ ਪੂਰਾ ਕਵਰ ਨਹੀਂ ਕਰਦੀਆਂ ਪਈਆਂ। ਇੱਕ ਤ੍ਰਿਭੁਜ ਦੀ ਭੁਜਾ ਛੋਟੀ ਹੈ ਤੇ ਦੂਜੇ ਦੀ ਵੱਡੀ ਹੈ। ਇਸ ਪ੍ਰਕਾਰ ਇਸ ਤਰ੍ਹਾਂ ਦੇ ਤ੍ਰਿਭੁਜ ਅਸੀਂ ਸਮਰੂਪ ਤ੍ਰਿਭੁਜ ਕਹਾਂਗੇ। ਇੱਕ ਹੋਰ ਉਦਾਹਰਣ ਦੇ ਤੌਰ ਤੇ ਜੇ ਅਸੀਂ ਲਾਲ ਤ੍ਰਿਭੁਜ ਦੀ ਇੱਕ ਹੋਰ ਕਾਪੀ ਤਿਆਰ ਕਰੀਏ ਜਿਹੜੀ ਕਿ ਆਕਾਰ ਵਿੱਚ ਇਸ ਤੋਂ ਕੁਝ ਗੁਣਾ ਛੋਟੀ ਹੈ, ਤਾਂ ਇਹ ਦੋਵੇਂ ਤ੍ਰਿਭੁਜ ਵੀ ਆਪਸ ਦੇ ਵਿੱਚ ਸਮਰੂਪ ਹਨ। ਅਸੀਂ ਇਹਨਾਂ ਨੂੰ ਵੀ ਚੈੱਕ ਕਰ ਸਕਦੇ ਹਾਂ ਕਿ ਜੇਕਰ ਅਸੀਂ ਇਹਨਾਂ ਦੇ ਸੰਗਤ ਕੋਣਾਂ ਨੂੰ ਮਿਲਾਈਏ ਤਾਂ ਦੇਖੋ, ਇਹਨਾਂ ਦੇ ਸੰਗਤ ਕੋਣ ਬਰਾਬਰ ਆ ਰਹੇ ਹਨ। ਇਹ ਸਿਖਰ ਵਾਲਾ ਕੋਣ ਦੇਖੋ, ਇਹ ਵੀ ਬਰਾਬਰ ਹੈ। ਇਹ ਹੇਠਾਂ ਜਿਹੜਾ ਕੋਣ ਹੈ, ਇਹ ਵੀ ਬਰਾਬਰ ਹੈ, ਪਰ ਇਹਨਾਂ ਦੀਆਂ ਭੁਜਾਵਾਂ ਪੂਰੀਆਂ ਪੂਰੀਆਂ ਇੱਕ ਦੂਜੇ ਨੂੰ ਨਹੀਂ ਢੱਕ ਰਹੀਆਂ। ਇਸ ਦਾ ਮਤਲਬ ਹੈ ਕਿ ਦੋਵੇਂ ਤ੍ਰਿਭੁਜਾਂ ਦੀ ਸ਼ਕਲ ਤਾਂ ਇੱਕੋ ਜਿਹੀ ਹੈ, ਪਰ ਇਹਨਾਂ ਦੇ ਜਿਹੜੇ ਆਕਾਰ ਹਨ ਉਹ ਕੁਝ ਗੁਣਾ ਛੋਟੇ ਹਨ। ਇਸ ਲਈ ਇਹ ਦੋਵੇਂ ਤ੍ਰਿਭੁਜਾਂ ਦਾ ਜੋੜਾ ਵੀ ਆਪਸ ਵਿੱਚ ਸਮਰੂਪ ਹੈ। ਹੁਣ ਫਾਈਨਲੀ ਇਹ ਦੋਵੇਂ ਤ੍ਰਿਭੁਜ ਵੀ ਆਪਸ ਦੇ ਵਿੱਚ ਸਮਰੂਪ ਹਨ ਤੇ ਅਸੀਂ ਇਹਨਾਂ ਦੇ ਸੰਗਤ ਕੋਣਾਂ ਨੂੰ ਵੀ ਮਿਲਾ ਕੇ ਦੇਖ ਸਕਦੇ ਹਾਂ ਕਿ ਸੰਗਤ ਕੋਣ ਤਾਂ ਬਰਾਬਰ ਹਨ। ਦੇਖੋ, ਸਿਖਰ ਵਾਲਾ ਕੋਣ, ਖੱਬੇ ਪਾਸੇ ਵਾਲਾ ਕੋਣ ਤੇ ਸੱਜੇ ਪਾਸੇ ਵਾਲਾ ਕੋਣ, ਇਹ ਆਪਸ ਵਿੱਚ ਬਰਾਬਰ ਹਨ, ਪਰ ਇਸ ਦੀਆਂ ਭੁਜਾਵਾਂ ਬਰਾਬਰ ਨਹੀਂ ਹਨ। ਇਸ ਪ੍ਰਕਾਰ ਇਹ ਦੋ ਤ੍ਰਿਭੁਜ ਜਿਹੜੇ ਹਨ, ਇਹ ਆਪਸ ਵਿੱਚ ਸਮਰੂਪ ਹਨ। ਇਹ ਤਾਂ ਗੱਲ ਹੋਈ ਕਿ ਅਸੀਂ ਸਧਾਰਨ ਤੌਰ ਤੇ ਤ੍ਰਿਭੁਜਾਂ ਦੀ ਸਮਰੂਪਤਾ ਕਿਸ ਤਰ੍ਹਾਂ ਡਿਸਾਈਡ ਕਰ ਸਕਦੇ ਹਾਂ, ਪਰ ਜੇ ਅਸੀਂ ਪ੍ਰਸ਼ਨਾਂ ਦੇ ਵਿੱਚ ਤ੍ਰਿਭੁਜਾਂ ਦੀ ਸਮਰੂਪਤਾ ਨੂੰ ਸਾਬਤ ਕਰਨਾ ਹੋਵੇ ਤਾਂ ਅਸੀਂ ਕਿਸ ਤਰ੍ਹਾਂ ਕਰਾਂਗੇ? ਆਓ ਦੇਖਦੇ ਹਾਂ। ਸਮਰੂਪਤਾ ਦੀ ਗਣਿਤਿਕ ਪਰਿਭਾਸ਼ਾ ਦੀ ਸਾਨੂੰ ਲੋੜ ਪਏਗੀ। ਇਸ ਅਨੁਸਾਰ ਦੋ ਤ੍ਰਿਭੁਜ ਸਮਰੂਪ ਹੋਣਗੇ ਜੇਕਰ ਉਹਨਾਂ ਦੀਆਂ ਸੰਗਤ ਭੁਜਾਵਾਂ ਸਮਾਨ ਅਨੁਪਾਤੀ ਹੋਣ ਅਤੇ ਉਹਨਾਂ ਦੇ ਸੰਗਤ ਕੋਣ ਬਰਾਬਰ ਹੋਣ। ਜੇਕਰ ਸਾਨੂੰ ਤ੍ਰਿਭੁਜਾਂ ਦੇ ਸੰਗਤ ਕੋਣ ਬਰਾਬਰ ਦਿੱਤੇ ਹੋਣ ਤਾਂ ਦੋ ਤ੍ਰਿਭੁਜਾਂ ਦੀ ਜਿਹੜੀ ਸ਼ਕਲ ਹੈ ਉਹ ਜ਼ਰੂਰ ਮਿਲ ਹੀ ਜਾਵੇਗੀ, ਤਾਂ ਸਾਨੂੰ ਤ੍ਰਿਭੁਜਾਂ ਦੀਆਂ ਭੁਜਾਵਾਂ ਦੇ ਅਨੁਪਾਤ ਪਤਾ ਕਰਨ ਦੀ ਕੋਈ ਲੋੜ ਨਹੀਂ। ਪਰ ਜੇਕਰ ਸਾਨੂੰ ਕੋਣ ਨਹੀਂ ਦੱਸੇ ਹੋਏ, ਸਿਰਫ ਭੁਜਾਵਾਂ ਦੇ ਮਾਪ ਹੀ ਦੱਸੇ ਹੋਏ ਹਨ, ਤਾਂ ਸਾਨੂੰ ਸੰਗਤ ਭੁਜਾਵਾਂ ਦੇ ਅਨੁਪਾਤ ਦੇਖਣੇ ਪੈਣਗੇ। ਜੇ ਉਹ ਤਿੰਨੇ ਅਨੁਪਾਤ ਬਰਾਬਰ ਹਨ ਤਾਂ ਅਸੀਂ ਕਵਾਂਗੇ ਕਿ ਦੋ ਤ੍ਰਿਭੁਜ ਸਮਰੂਪ ਹਨ। ਇਸ ਤਰ੍ਹਾਂ ਜਦੋਂ ਅਸੀਂ ਪ੍ਰੀਖਿਆ ਦੇ ਵਿੱਚ ਤ੍ਰਿਭੁਜਾਂ ਨੂੰ ਸਮਰੂਪ ਸਿੱਧ ਕਰਨਾ ਹੋਏਗਾ ਤੇ ਅਸੀਂ ਇਹ ਦੋ ਨਿਯਮ ਵਰਤਾਂਗੇ, ਭਾਵ ਤ੍ਰਿਭੁਜਾਂ ਦੀਆਂ ਸੰਗਤ ਭੁਜਾਵਾਂ ਅਸੀਂ ਸਮਾਨੁਪਾਤੀ ਹਨ ਜਾਂ ਨਹੀਂ ਇਹ ਚੈੱਕ ਕਰ ਸਕਦੇ ਹਾਂ ਤੇ ਉਹਨਾਂ ਦੇ ਸੰਗਤ ਕੋਣ ਬਰਾਬਰ ਹੋਣੇ ਚਾਹੀਦੇ ਹਨ ਇਹ ਚੈੱਕ ਕਰ ਸਕਦੇ ਹਾਂ। ਆਓ ਹੁਣ ਇੱਕ ਉਦਾਹਰਣ ਲੈ ਕੇ ਤ੍ਰਿਭੁਜਾਂ ਦੀ ਸਮਰੂਪਤਾ ਅਸੀਂ ਕਿਸ ਤਰ੍ਹਾਂ ਜਾਂਚ ਕਰ ਸਕਦੇ ਹਾਂ ਉਸ ਬਾਰੇ ਪੜ੍ਹੀਏ। ਇੱਥੇ ਤੁਸੀਂ ਦੇਖ ਰਹੇ ਹੋ ਸਾਡੇ ਕੋਲੇ ਦੋ ਤ੍ਰਿਭੁਜ ਹਨ, ਤ੍ਰਿਭੁਜ A B C ਅਤੇ ਤ੍ਰਿਭੁਜ P Q R। ਇੱਥੇ ਤ੍ਰਿਭੁਜਾਂ ਦੀਆਂ ਵੱਖ-ਵੱਖ ਭੁਜਾਵਾਂ A B, B C, C A ਅਤੇ P Q, Q R, R P ਦਿੱਤੀਆਂ ਹੋਈਆਂ ਹਨ ਤੇ ਅਸੀਂ ਇਹ ਪਤਾ ਕਰਨਾ ਹੈ ਕਿ ਦੋ ਤ੍ਰਿਭੁਜ ਆਪਸ ਵਿੱਚ ਸਮਰੂਪ ਹਨ ਜਾਂ ਨਹੀਂ। ਤਾਂ ਇਸ ਦੇ ਲਈ ਅਸੀਂ ਕੀ ਕਰਾਂਗੇ? ਅਸੀਂ ਇਹਨਾਂ ਦੀਆਂ ਸੰਗਤ ਭੁਜਾਵਾਂ ਦੇ ਅਨੁਪਾਤ ਪਤਾ ਕਰਾਂਗੇ।
ਭੁਜਾ A B, ਉਸਦੇ ਸੰਗਤ ਦੂਜੇ ਤ੍ਰਿਭੁਜ ਵਿੱਚ ਭੁਜਾ ਹੈ ਸਾਡੇ ਕੋਲੇ P Q। ਜੇ ਅਸੀਂ ਇਹਨਾਂ ਦਾ ਅਨੁਪਾਤ ਪਤਾ ਕਰੀਏ ਤਾਂ ਇਹ ਸਾਡੇ ਕੋਲੇ ਆਏਗਾ ਤਿੰਨ ਬਟੇ ਛੇ, ਤੇ ਜੇ ਅਸੀਂ ਇਸ ਨੂੰ ਅੱਗੇ ਹੱਲ ਕਰੀਏ ਤਾਂ ਸਾਡੇ ਕੋਲੇ ਆਏਗਾ ਇੱਕ ਬਟੇ ਦੋ। ਤੇ ਹੁਣ ਅਸੀਂ ਅਨੁਪਾਤ B C ਅਤੇ Q R ਪਤਾ ਕਰਦੇ ਹਾਂ। ਭੁਜਾ B C ਦੀ ਲੰਬਾਈ ਸਾਡੇ ਕੋਲ ਹੈ ਸੱਤ ਸੈਂਟੀਮੀਟਰ ਅਤੇ Q R ਦੀ ਲੰਬਾਈ ਹੈ ਸਾਡੇ ਕੋਲ ਚੌਦਾਂ ਸੈਂਟੀਮੀਟਰ। ਤੇ ਜੇ ਅਸੀਂ ਇਹਨਾਂ ਨੂੰ ਭਾਗ ਕਰੀਏ ਤਾਂ ਸਾਡੇ ਕੋਲ ਅਨੁਪਾਤ ਹੱਲ ਕਰਕੇ ਆਏਗਾ ਇੱਕ ਬਟੇ ਦੋ। ਇਸੇ ਪ੍ਰਕਾਰ ਜੇ ਅਸੀਂ ਭੁਜਾਵਾਂ A C ਅਤੇ P R ਦਾ ਅਨੁਪਾਤ ਪਤਾ ਕਰੀਏ ਤਾਂ ਇਹ ਸਾਡੇ ਕੋਲ ਆਏਗਾ ਪੰਜ ਬਟੇ ਦਸ। ਤੇ ਜੇ ਅਸੀਂ ਇਸ ਨੂੰ ਹੱਲ ਕਰਦੇ ਹਾਂ ਤਾਂ ਸਾਡੇ ਕੋਲ ਇਸ ਦਾ ਉੱਤਰ ਵੀ ਇੱਕ ਬਟੇ ਦੋ ਆਇਆ। ਇੱਥੋਂ ਅਸੀਂ ਦੇਖਿਆ ਕਿ ਸਾਡੇ ਕੋਲੇ A B ਬਟੇ P Q, B C ਬਟੇ Q R ਅਤੇ A C ਬਟੇ P R, ਇਹਨਾਂ ਤਿੰਨਾਂ ਦੇ ਅਨੁਪਾਤ ਸਾਡੇ ਕੋਲੇ ਇੱਕੋ ਹੀ ਸਮਾਨ ਆ ਰਹੇ ਹਨ। ਇਸ ਦਾ ਮਤਲਬ ਇਹ ਦੋਵੇਂ ਤ੍ਰਿਭੁਜਾਂ ਦੀਆਂ ਸੰਗਤ ਭੁਜਾਵਾਂ ਜਿਹੜੀਆਂ ਹਨ ਉਹ ਆਪਸ ਵਿੱਚ ਸਮਾਨ ਅਨੁਪਾਤੀ ਹਨ। ਤਾਂ ਅਸੀਂ ਕਵਾਂਗੇ ਕਿ ਤ੍ਰਿਭੁਜ A B C ਸਮਰੂਪ ਹੈ। ਆ ਜਿਹੜੀ ਅਸੀਂ ਨਿਸ਼ਾਨੀ ਪਾਉਂਦੇ ਹਾਂ ਇਸ ਨੂੰ ਸਮਰੂਪਤਾ ਦੀ ਨਿਸ਼ਾਨੀ ਕਹਿੰਦੇ ਆ। ਤਾਂ ਤ੍ਰਿਭੁਜ A B C ਸਮਰੂਪ ਹੋਏਗਾ ਸਾਡੇ ਕੋਲੇ ਤ੍ਰਿਭੁਜ P Q R। ਇੱਥੇ ਅਸੀਂ P Q R ਹੀ ਲਿਖਣਾ ਹੈ, Q P R ਜਾਂ R P Q ਜਾਂ Q R P ਇਹ ਬਦਲ ਕੇ ਨਹੀਂ ਲਿਖਣਾ, ਕਿਉਂਕਿ ਅਸੀਂ ਜਿਹੜਾ ਸੁਮੇਲਨ ਹੈ ਇਹ ਕਰਨਾ ਹੁੰਦਾ ਹੈ ਭੁਜਾ A B P Q ਦੇ ਸੰਗਤ ਹੈ ਤਾਂ ਅਸੀਂ A B ਦੇ ਸੰਗਤ ਇੱਥੇ P Q ਹੀ ਲਿਖਾਂਗੇ। ਇਸੇ ਤਰ੍ਹਾਂ B C ਦੇ ਸੰਗਤ ਸਾਡੇ ਕੋਲੇ ਭੁਜਾ Q R ਹੈ ਤਾਂ ਅਸੀਂ B C ਦੇ ਸੰਗਤ Q R ਹੀ ਲਿਖਾਂਗੇ, ਤੇ A C ਦੇ ਸੰਗਤ ਸਾਡੇ ਕੋਲੇ ਦੂਜੇ ਤ੍ਰਿਭੁਜ ਦੇ ਵਿੱਚ ਭੁਜਾ P R ਹੈ ਤਾਂ ਅਸੀਂ A C ਦੇ ਸੰਗਤ P R ਹੀ ਲਿਖਾਂਗੇ। ਜੇਕਰ ਇਸ ਲੈਸਨ ਨੂੰ ਲੈ ਕੇ ਤੁਹਾਡੇ ਦਿਮਾਗ ਦੇ ਵਿੱਚ ਕੁਝ ਪ੍ਰਸ਼ਨ ਹਨ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਰਾਹੀਂ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।